ਪਿਆਰੇ ਸਰੋਤਿਓ, ਹਾਜ਼ਰ ਹਾਂ ਨਵਾਂ ਲੈਕਚਰ ਲੈ ਕੇ। ਅੱਜ ਆਪਾਂ ਪਲੈਟੋ ਅਤੇ ਹੀਗਲ ਦੇ ਜੋ ਵਸਤੂਗਤ ਵਿਚਾਰਵਾਦ ਬਾਰੇ ਗੱਲ ਕਰਾਂਗੇ ਕਿ ਪਲੈਟੋ ਦਾ ਵਸਤੂਗਤ ਵਿਚਾਰਵਾਦ ਅਤੇ ਹੀਗਲ ਦਾ ਵਸਤੂਗਤ ਵਿਚਾਰਵਾਦ। ਵਸਤੂਗਤ ਵਿਚਾਰਵਾਦ ਦੇ ਬੀਜ ਪਲੈਟੋ 427 347 BC ਦੇ ਦਰਸ਼ਨ ਵਿੱਚ ਮਿਲਦੇ ਹਨ, ਯਾਨੀ ਕਿ ਕਾਫੀ ਪੁਰਾਣੇ ਨੇ। ਇਸ ਦਰਸ਼ਨ ਨੂੰ ਅਸੀਂ ਯਥਾਰਥਵਾਦ ਵੀ ਕਹਿੰਦੇ ਹਾਂ, ਕਿਉਂਕਿ ਉਹ ਵਿਚਾਰਾਂ ਨੂੰ ਹੀ ਯਥਾਰਥ ਮੰਨਦਾ ਹੈ। ਪਲੈਟੋ ਵਸਤਾਂ ਦੀ ਬਜਾਏ ਉਹਨਾਂ ਵਿਚਾਰਾਂ, ਜਿਹੜੇ ਕਿ ਆਈਡੀਆਜ਼ ਨੂੰ, ਉਹਨਾਂ ਦੀ ਅਸਲੀਅਤ ਮੰਨਦਾ ਹੈ। ਪਰ ਬਰਕਲੇ ਵਾਂਗ ਪਲੈਟੋ ਇਹਨਾਂ ਵਿਚਾਰਾਂ ਦੀ ਸੱਤਾ ਕਿਸੇ ਮਨੁੱਖੀ ਜਾਂ ਦੈਵੀ ਮਨ ਤੇ ਨਿਰਭਰ ਨਹੀਂ ਦੱਸਦਾ, ਬਲਕਿ ਉਸ ਲਈ ਇਹ ਵਿਚਾਰ ਆਤਮ ਨਿਰਭਰ ਹਨ। ਪਲੈਟੋ ਸੰਸਾਰ ਨੂੰ ਦੋ ਭਾਗਾਂ ਵਿੱਚ ਵੰਡਦਾ ਹੈ, ਵਸਤਾਂ ਦਾ ਸੰਸਾਰ ਅਤੇ ਵਿਚਾਰਾਂ ਦਾ ਸੰਸਾਰ। ਵਸਤਾਂ ਦਾ ਸੰਸਾਰ ਉਹ ਹੈ ਜਿਸ ਨੂੰ ਅਸੀਂ ਗਿਆਨ ਇੰਦਰੀਆਂ ਰਾਹੀਂ ਪ੍ਰਤੱਖ ਕਰਦੇ ਹਾਂ। ਇਸ ਵਿੱਚ ਪ੍ਰਤੱਖਯੋਗ ਵਸਤਾਂ ਆ ਜਾਂਦੀਆਂ ਹਨ, ਜਿਨ੍ਹਾਂ ਅੰਦਰ ਕੁਦਰਤ ਦੇ ਪੰਜ ਮਹਾਂ ਤੱਤ ਅੱਗ, ਪਾਣੀ, ਆਕਾਸ਼, ਹਵਾ ਅਤੇ ਧਰਤੀ ਸ਼ਾਮਲ ਹਨ। ਪਰ ਇਸ ਦੇ ਉਲਟ ਵਿਚਾਰਾਂ ਦਾ ਸੰਸਾਰ ਇਹਨਾਂ ਗਿਆਨ ਇੰਦਰੀਆਂ ਤੋਂ ਉੱਪਰ ਹੈ। ਵਸਤਾਂ ਦਾ ਸੰਸਾਰ ਆਪਣੇ ਵਿਚਾਰਾਂ ਦੇ ਸੰਸਾਰ ਤੇ ਨਿਰਭਰ ਹੁੰਦਾ ਹੈ, ਕਿਉਂਕਿ ਹਰ ਵਸਤੂ ਆਪਣੇ ਵਿਚਾਰ ਤੋਂ ਪੈਦਾ ਹੋਈ ਹੈ। ਵਸਤੂ ਨਾਸ਼ਵਾਨ ਹੈ, ਪਰ ਉਸ ਦਾ ਵਿਚਾਰ ਅਸਲ ਅਤੇ ਯਕੀਨੀ ਹੈ। ਭਾਵ ਮਨੁੱਖ ਦਾ ਵਿਚਾਰ ਕਿਸੇ ਜਿਵੇਂ ਮਹਾਤਮਾ ਗਾਂਧੀ ਨਾਮ ਦੇ ਮਨੁੱਖ ਨਾਲੋਂ ਸੱਚਾ ਹੈ। ਅਸੀਂ ਇਹਨਾਂ ਵਿਚਾਰਾਂ ਕਾਰਨ ਹੀ ਕਿਸੇ ਵਸਤੂ ਨੂੰ ਪਹਿਚਾਣ ਲੈਂਦੇ ਹਾਂ। ਵਿਚਾਰ ਅਸਲੀ ਅਤੇ ਸੰਪੂਰਨ ਸੱਚਾਈ ਹਨ, ਜਦਕਿ ਵਸਤਾਂ ਕੁਝ ਸਮਾਂ ਅਤੇ ਅਪੂਰਨ ਹਨ। ਇਸ ਤਰ੍ਹਾਂ ਪਲੈਟੋ ਅਨੁਸਾਰ ਸੱਚਾਈ ਅਪਦਾਰਥਕ ਹੈ, ਪਰ ਇਸ ਦਾ ਅਰਥ ਇਹ ਨਹੀਂ ਕਿ ਮਨ ਹੀ ਸਭ ਕੁਝ ਹੈ। ਇਹ ਪਲੈਟੋ ਦੇ ਵਸਤੂਗਤ ਵਿਚਾਰਵਾਦ ਦੀ ਆਪਾਂ ਗੱਲ ਕੀਤੀ ਹੈ। ਹੁਣ ਥੋੜ੍ਹੀ ਜਿਹੀ ਆਪਾਂ ਹੀਗਲ ਦਾ ਵਸਤੂਗਤ ਵਿਚਾਰਵਾਦ ਬਾਰੇ ਗੱਲ ਕਰਦੇ ਹਾਂ।
ਹੁਣ ਪਲੈਟੋ ਦਾ ਵਿਚਾਰਵਾਦ ਪੁਰਾਤਨ ਸੀ, ਪਰ ਆਧੁਨਿਕ ਸਮੇਂ ਦੇ ਦਾਰਸ਼ਨਿਕ ਵੀ ਇਸ ਵਿਚਾਰਧਾਰਾ ਤੇ ਸਹਿਮਤ ਹਨ। ਇਹਨਾਂ ਅਨੁਸਾਰ ਸੰਸਾਰ ਦੇ ਸਾਰੇ ਪੱਖ ਕਿਸੇ ਇੱਕ ਸਰਵ ਵਿਆਪਕ ਸਚਾਈ ਦੇ ਅਧੀਨ ਹਨ, ਜਿਸ ਨੂੰ ਉਹ ਇੱਕ ਨਿਰਪੇਖ ਮਨ, ਯਾਨੀ ਕਿ ਐਬਸੋਲਿਊਟ ਮਾਈਂਡ ਦਾ ਨਾਮ ਦਿੰਦੇ ਹਨ। ਹੀਗਲ, ਜੋ 1770 ਤੋਂ 1831 ਏਡੀ, ਦੀ ਵਿਚਾਰਧਾਰਾ ਇਸੇ ਦੀ ਇੱਕ ਢੁਕਵੀਂ ਉਦਾਹਰਣ ਹੈ, ਜਿਸ ਨੂੰ ਨਿਰਪੇਖ ਜਾਂ ਇੱਕ ਤੱਤਵਾਦੀ ਵਿਚਾਰਧਾਰਾਵਾਦ ਕਹਿੰਦੇ ਹਨ। ਕਦੇ-ਕਦੇ ਉਸ ਦੇ ਸਿਧਾਂਤ ਨੂੰ ਵਿਕਾਸਮਈ ਜਾਂ ਤਾਰਕਿਕ ਵਿਚਾਰਵਾਦ ਵੀ ਕਹਿੰਦੇ ਹਨ। ਉਸ ਅਨੁਸਾਰ, ਯਾਨੀ ਕਿ ਹੀਗਲ ਅਨੁਸਾਰ, ਵਿਚਾਰ ਇਸ ਬ੍ਰਹਿਮੰਡ ਦਾ ਤੱਤ ਹੈ। ਸੰਸਾਰ ਇੱਕ ਲਗਾਤਾਰ ਚੱਲਦੇ ਵਿਚਾਰਾਂ ਦੀ ਪ੍ਰਕਿਰਿਆ ਹੈ, ਭਾਵ ਹਰ ਵਸਤੂ ਇੱਕ ਤਾਰਕਿਕ ਵਿਧੀ ਦੇ ਅਧੀਨ ਕੰਮ ਕਰਦੀ ਹੈ। ਸੰਸਾਰ ਦੀਆਂ ਵਸਤਾਂ ਵਿੱਚ ਦਵੰਦਾਤਮਕ ਵਿਕਾਸ ਹੁੰਦਾ ਹੈ ਅਤੇ ਇਹ ਵਿਕਾਸ ਜਾਂ ਵਿਧੀ ਕਿਸੇ ਨਿਰਪੇਖ ਬੌਧਿਕ ਤੱਤ ਦੀ ਹੀ ਹੈ। ਦੂਸਰੇ ਸ਼ਬਦਾਂ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਵਸਤਾਂ ਵਿੱਚ ਤਾਰਕਿਕ ਦਵੰਦਾਤਮਕ ਸੰਬੰਧ ਹੈ। ਇਸ ਲਈ ਜੋ ਕੁਝ ਸੱਚ ਹੈ ਉਹ ਬੌਧਿਕ ਹੈ ਅਤੇ ਕੁਝ ਬੌਧਿਕ ਹੈ ਉਹ ਸੱਚ ਹੈ। ਇਸ ਨੂੰ ਸਰਵ ਤਾਰਵਿਕਵਾਦ ਵੀ ਕਹਿ ਸਕਦੇ ਹਾਂ। ਸੰਸਾਰ ਇੱਕ ਹੈ ਅਤੇ ਇਹ ਆਪਣੇ ਆਪ ਨੂੰ ਸਾਡੀ ਬੌਧਿਕ ਸ਼ਕਤੀ ਰਾਹੀਂ ਪ੍ਰਗਟ ਕਰਦਾ ਹੈ, ਨਾ ਕਿ ਸਾਡੀ ਬੁੱਧੀ ਇਸ ਨੂੰ ਨਿਰਧਾਰਤ ਕਰਦੀ ਹੈ। ਇਸ ਤਰ੍ਹਾਂ ਅਸੀਂ ਹਰ ਪੱਖੋਂ ਕੁਦਰਤ ਵਿੱਚ ਇੱਕ ਤੱਤ ਵੇਖਦੇ ਹਾਂ। ਇਸ ਕਾਰਨ ਹੀਗਲ ਆਪਣੇ ਸਿਧਾਂਤ ਨੂੰ ਇੱਕ ਤੱਤਵਾਦ ਜਾਂ ਨਿਰਪੇਖ ਵਿਚਾਰਵਾਦ ਕਹਿੰਦਾ ਹੈ। ਹੁਣ ਵਸਤੂਗਤ ਵਿਚਾਰਵਾਦ ਦੀਆਂ ਕਿਸਮਾਂ। ਵਸਤੂਗਤ ਵਿਚਾਰਵਾਦ ਵਿੱਚ ਵੀ ਕਈ ਵੱਖ-ਵੱਖ ਸਿਧਾਂਤ ਪਾਏ ਗਏ ਹਨ। ਇਹ ਅੰਤਰ ਕੇਵਲ ਤੱਤ ਵਿਗਿਆਨ ਦ੍ਰਿਸ਼ਟੀਕੋਣ ਤੋਂ ਹੀ ਹੈ। ਭਾਵ ਦਰਵ ਦੇ ਵਿਚਾਰ ਸੰਬੰਧੀ ਵਸਤੂਗਤ ਵਿਚਾਰਵਾਦ ਨੂੰ ਹੇਠ ਲਿਖੇ ਆਪਾਂ ਦੋ ਭਾਗਾਂ ਵਿੱਚ ਜਾਣੀ ਕਿ ਵੰਡ ਸਕਦੇ ਹਾਂ, ਇੱਕ ਤੱਤਵਾਦੀ ਵਸਤੂਗਤ ਵਿਚਾਰਵਾਦ ਤੇ ਅਨੇਕ ਤੱਤਵਾਦੀ ਵਸਤੂਗਤ ਵਿਚਾਰਵਾਦ। ਹੁਣ ਇੱਕ ਤੱਤਵਾਦੀ ਵਸਤੂਗਤ ਵਿਚਾਰਵਾਦ ਜਿਹੜਾ, ਹੁਣ ਇਹਦੀ ਹੀਗਲ ਦੇ ਵਸਤੂਗਤ ਵਿਚਾਰਵਾਦ ਨੂੰ ਇੱਕ ਤੱਤਵਾਦੀ ਵਸਤੂਗਤ ਵਿਚਾਰ ਕਹਿੰਦੇ ਹਨ, ਕਿਉਂਕਿ ਉਸ ਅਨੁਸਾਰ ਸੰਸਾਰ ਦੀ ਸਭ ਵਸਤਾਂ, ਯਾਨੀ ਕਿ ਸੰਸਾਰ ਦੀਆਂ ਜਿੰਨੀਆਂ ਵੀ ਵਸਤਾਂ ਅਤੇ ਘਟਨਾਵਾਂ ਵਿੱਚ ਇੱਕ ਤਾਰਕਿਕ ਸੰਬੰਧ ਰਹਿੰਦਾ ਹੈ।
ਇਹ ਤਾਰਕਿਕ ਸੰਬੰਧ ਹੀ ਅਸਲੀਅਤ ਹੈ ਅਤੇ ਇਸ ਨੂੰ ਬਣਾਉਣ ਵਾਲੀ ਇੱਕ ਨਿਰਪੇਖ ਸੱਤਾ ਹੈ, ਜਿਸ ਕਾਰਨ ਅਸੀਂ ਇਸ ਨੂੰ ਨਿਰਪੇਖ ਵਿਚਾਰਵਾਦ ਵੀ ਕਹਿ ਸਕਦੇ ਹਾਂ। ਇਹ ਤਾਰਕਿਕ ਸੰਬੰਧਾਂ ਦੇ ਆਧਾਰ ਨੂੰ ਮਾਨਸਿਕਵਾਦ ਨੂੰ ਮਹੱਤਤਾ ਦਿੰਦਾ ਹੈ। ਇਸ ਕਾਰਨ ਇਸ ਨੂੰ ਤਾਰਕਿਕ ਵਿਚਾਰਵਾਦ ਵੀ ਕਹਿੰਦੇ ਹਨ। ਦੂਸਰੇ ਸ਼ਬਦਾਂ ਵਿੱਚ ਇਸ ਵਿਚਾਰਵਾਦ ਅਨੁਸਾਰ ਸੰਸਾਰ ਦਾ ਅਸਲੀ ਤੱਤ ਇੱਕ ਮਾਨਸਿਕ ਜਾਂ ਤਾਰਕਿਕ ਸੱਤਾ ਹੈ। ਹੁਣ ਅਨੇਕ ਤੱਤਵਾਦੀ ਵਸਤੂਗਤ ਵਿਚਾਰ। ਇਸ ਵਿਚਾਰਵਾਦ ਅਨੁਸਾਰ ਸੰਸਾਰ ਦੇ ਮਾਨਸਿਕ ਤੱਤ ਕਈ ਹਨ, ਕਿਉਂਕਿ ਉਹਨਾਂ ਅਨੁਸਾਰ ਸੰਸਾਰ ਦੀ ਹਰ ਵਸਤੂ ਆਪਣੇ ਵਿਚਾਰ ਤੇ ਨਿਰਭਰ ਹੈ। ਅਗਰ ਵਸਤਾਂ ਅਨੇਕ ਹਨ ਤਾਂ ਸਪਸ਼ਟ ਹੈ ਕਿ ਵਿਚਾਰ ਵੀ ਅਨੇਕ ਹਨ। ਪਲੈਟੋ, ਲੈਬਨਿਜ਼ ਆਦਿ ਅਨੇਕ ਤੱਤਵਾਦੀ ਵਿਚਾਰਵਾਦੀ ਹਨ। ਪਲੈਟੋ ਅਨੁਸਾਰ ਦੋ ਪ੍ਰਕਾਰ ਦਾ ਸੰਸਾਰ ਹੈ, ਵਸਤਾਂ ਦਾ ਸੰਸਾਰ ਅਤੇ ਵਿਚਾਰਾਂ ਦਾ ਸੰਸਾਰ। ਹਰ ਵਸਤੂ ਆਪਣੇ ਵਿਚਾਰ ਤੇ ਨਿਰਭਰ ਹੈ। ਇਸੇ ਤਰ੍ਹਾਂ ਲੈਬਨਿਜ਼ ਮੋਨਾਡ ਆਤਮ ਨਿਰਭਰ ਮੰਨਦਾ ਹੈ, ਇਸ ਲਈ ਉਹ ਵੀ ਅਨੇਕ ਤੱਤਵਾਦੀ ਹੈ। ਅੱਜ ਇੰਨਾ ਹੀ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਊਗਾ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਆਪ ਵੀ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਕਹਿ ਕੇ ਕਰਾਓ। ਆਪ ਜੀ ਦੀ ਮਿਹਰਬਾਨੀ ਹੋਏਗੀ। ਮੈਂ ਕੋਸ਼ਿਸ਼ ਕਰਾਂਗਾ ਕਿ ਇਸ ਤਰ੍ਹਾਂ ਦੇ ਗਿਆਨ ਵਧਾਊ ਲੈਕਚਰ ਜਾਂ ਵੀਡੀਓ ਪਾਉਂਦਾ ਰਵਾਂ, ਕਿਉਂਕਿ ਕਿਤਾਬਾਂ ਵੀ ਸਾਡੀਆਂ ਕਈ ਵਾਰੀ ਬਹੁਤ ਜ਼ਿਆਦੀਆਂ ਸੱਚੀਆਂ ਮਿੱਤਰ ਬਣ ਜਾਂਦੀਆਂ ਨੇ, ਕਿਤਾਬਾਂ ਵੀ ਸਾਡੇ ਗੁਰੂ ਬਣ ਜਾਂਦੀਆਂ ਨੇ ਜਦੋਂ ਇਹ ਸਾਨੂੰ ਗਿਆਨ ਦਿੰਦੀਆਂ ਨੇ, ਕਿਉਂਕਿ ਕਿਤਾਬਾਂ ਦੇ ਵਿੱਚੋਂ ਹੀ ਗਿਆਨ ਅਸੀਂ ਲੈ ਸਕਦੇ ਹਾਂ। ਇਸ ਕਰਕੇ ਸਾਹਿਤ, ਚਾਹੇ ਉਹ ਫਿਲਾਸਫੀ ਆ, ਚਾਹੇ ਉਹ ਕੋਈ ਹੋਰ ਲਿਟਰੇਚਰ ਆ, ਚਾਹੇ ਉਹ ਧਾਰਮਿਕ ਲਿਟਰੇਚਰ ਆ, ਜਿਹੜਾ ਸਾਡੇ ਰਹਿਬਰ ਸਾਨੂੰ ਦੇ ਗਏ ਨੇ, ਉਹਨਾਂ ਨੂੰ ਪੜ੍ਹ ਕੇ ਹੀ ਸਾਨੂੰ ਗਿਆਨ ਮਿਲਣਾ। ਇਸ ਕਰਕੇ ਇਹ ਵੀ ਇੱਕ ਗਿਆਨ ਦੇ ਸਾਧਨ ਆ। ਜਿੰਨਾ ਚਿਰ ਸਾਨੂੰ ਸੰਸਾਰ ਦਾ ਗਿਆਨ ਨਹੀਂ ਮਿਲਦਾ ਤੇ ਓਨਾ ਚਿਰ ਅਸੀਂ ਈਸ਼ਵਰ ਦੀ ਭਗਤੀ ਵਿੱਚ ਵੀ ਨਹੀਂ ਲੱਗ ਸਕਦੇ। ਇਸ ਕਰਕੇ ਗਿਆਨ ਲੈਣਾ ਜ਼ਰੂਰੀ ਹੈ। ਉਮੀਦ ਹੈ ਕਿ ਤੁਹਾਨੂੰ ਇਹ ਉਪਰਾਲਾ ਚੰਗਾ ਲੱਗੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।